ਪੰਜਾਬ ਰਾਜ ਅਨੁਸੂਚਿਤ ਜਾਤੀ ਦੇ ਕਮਿਸ਼ਨ ਦੇ ਚੇਅਰਮੈਨ Jasvir Singh Garhi ਨੂੰ ਲੈ ਕੇ ਇੱਕ ਪੱਤਰ ਲਿਖਿਆ ਗਿਆ। ਕਿਸ ਨੇ ਲਿਖਿਆ? ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ, ਕਿ ਜਿਹੜਾ ਤਰਨਤਾਰਨ ਦੀ ਜ਼ਿਮਨੀ ਚੋਣ ਹੋ ਰਹੀ ਹੈ ਉਸ ਦੇ ਵਿੱਚ ਅਫਸਰਾਂ ਨੂੰ ਤਲਬ ਕਰਕੇ ਚੋਣ ਕਮਿਸ਼ਨ ਦੇ ਕੰਮਾਂ ਦੇ ਵਿੱਚ ਦਖਲ ਦਿੱਤਾ ਜਾ ਰਿਹਾ ਔਰ ਇਹ ਦਖਲ ਬੇਲੋੜਾ ਹੈ। ਇਸ ਨੂੰ ਲੈ ਕੇ ਪੱਤਰ ਵਿੱਚ ਕੀ ਕਿਹਾ ਗਿਆ ਔਰ ਇਸ ਦਾ ਜਵਾਬ ਹੁਣ Jasvir Singh Garhi ਕੀ ਦੇਣਗੇ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ Jasvir Singh Garhi ਨੇ ਰਿਟਰਨਿੰਗ ਅਫਸਰ ਜਿਹੜੇ ਕਿ ਉੱਥੇ ਤਾਇਨਾਤ ਨੇ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ, ਉਹਨਾਂ ਨੂੰ ਤਲਬ ਕੀਤਾ ਗਿਆ ਸੀ। ਤੇ ਇਸ ਦੇ ਨਾਲ ਹੀ ਇੱਕ ਜਿਹੜੇ ਆਰਟੀਆਈ ਐਕਟਿਵਿਸਟ ਨੇ ਪਰਮਿੰਦਰ ਸਿੰਘ ਕਿਤਨਾ, ਉਹਨਾਂ ਦੇ ਵੱਲੋਂ ਵੀ ਇੱਕ ਮੰਗ ਕੀਤੀ ਗਈ ਹੈ, ਇੱਕ ਲੰਮੀ ਚੌੜੀ ਗੱਲ ਲਿਖਦਿਆਂ ਹੋਇਆਂ ਕਿ ਇਸ ਨੂੰ ਆਪਣੇ ਅਹੁਦੇ ਦੇ ਅਧਿਕਾਰਾਂ ਦਾ ਪਤਾ ਨਹੀਂ ਹੈ ਤੇ ਚੇਅਰਮੈਨ ਨੂੰ ਇਸ ਅਹੁਦੇ ਤੋਂ ਹਟਾਇਆ ਜਾਵੇ। ਵਿਸਥਾਰ ਦੇ ਨਾਲ ਗੱਲਬਾਤ ਹੋਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਇਹ ਮੰਗ ਉੱਠੀ ਕਿਉਂ ਹੈ। ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਭੁੱਲਰ ਸਾਹਿਬ, Jasvir Singh Garhi ਨੂੰ ਲੈ ਕੇ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਇਸ ਵੇਲੇ, ਉਹ ਕਾਫੀ ਚਰਚਾ ਦੇ ਵਿੱਚ ਵੀ ਨੇ ਔਰ ਉਹਨਾਂ ਦੇ ਹੁਕਮਾਂ ਨੂੰ ਲੈ ਕੇ ਜਾਂ ਉਹਨਾਂ ਦੀ ਕਾਰਵਾਈ ਨੂੰ ਲੈ ਕੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਵੀ ਹੁਣ ਪੱਤਰ ਲਿਖ ਦਿੱਤਾ ਹੈ। ਉਸ ਪੱਤਰ ਵਿੱਚ ਕੀ ਕੁਝ ਲਿਖਿਆ ਗਿਆ?
ਬਿਲਕੁਲ ਸੰਦੀਪ, ਅਸਲ ਦੇ ਵਿੱਚ ਜਦੋਂ ਵੀ ਕਿਸੇ ਸਟੇਟ ਦੇ ਵਿੱਚ ਜਾਂ ਦੇਸ਼ ਦੇ ਵਿੱਚ ਚੋਣ ਜਾਬਤਾ ਲੱਗ ਜਾਂਦਾ ਵਾ, ਚਾਹੇ ਉਹ ਵਿਧਾਨ ਸਭਾ ਚੋਣਾਂ ਹੋਣ, ਚਾਹੇ ਹੋਏ ਲੋਕ ਸਭਾ ਚੋਣਾਂ ਹੋਣ ਜਾਂ ਫਿਰ ਜਿਮਨੀ ਚੋਣ ਹੋਣ, ਉੱਥੇ ਜਿਹੜਾ ਵਾ ਉਹ ਸਾਰਾ ਸਾਰਾ ਜਿਹੜਾ ਕੰਟਰੋਲ ਆ ਸੰਵਿਧਾਨ ਦੇ ਆਰਟੀਕਲ ਦੋ ਸੌ ਅਠਤਾਲੀ ਦੇ ਤਹਿਤ ਜਿਹੜਾ ਵਾ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਹੋ ਜਾਂਦਾ, ਕਿ ਉੱਥੇ ਫਿਰ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ ਜਾਂ ਸੂਬਾ ਪ੍ਰਸ਼ਾਸਨ ਆ ਉਹ ਭਾਰਤੀ ਚੋਣ ਕਮਿਸ਼ਨ ਨੂੰ ਜਵਾਬ ਦਿੰਦਾ ਵਾ, ਨਾ ਕਿ ਸੂਬਾ ਸਰਕਾਰ ਨੂੰ ਜਾਂ ਸੂਬਾ ਸਰਕਾਰ ਦੇ ਵੱਖ-ਵੱਖ ਕਮਿਸ਼ਨਾਂ ਨੂੰ। ਹੁਣ ਅਸਲ ਦੇ ਵਿੱਚ ਕੀ ਕਿ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਮਰਹੂਮ ਦੇਸ਼ ਦੇ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ, ਉਹਦੇ ਕੰਮ ਨੂੰ ਲੈ ਕੇ, ਉਹਦੇ ਰੰਗ ਨੂੰ ਲੈ ਕੇ ਬਹੁਤ ਹੀ ਮਾੜੀ ਟਿੱਪਣੀ ਕੀਤੀ ਸੀ, ਜਿਹਦਾ ਵਿਰੋਧ ਵੀ ਹੋ ਰਿਹਾ ਔਰ ਉਹਦੇ ਖਿਲਾਫ ਬੂਟਾ ਸਿੰਘ ਦੇ ਲੜਕੇ ਨੇ ਪਰਚਾ ਵੀ ਦਰਜ ਕਰਵਾ ਦਿੱਤਾ। ਲੇਕਿਨ ਜਿਹੜੇ ਸੂਬਾ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਨੇ ਜੇ Jasvir Singh Garhi, ਜੋ ਕਿਸੇ ਵੇਲੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਸੀ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਸੀ ਤੇ ਬਾਅਦ ਚੋਂ aam aadmi party 'ਚ ਸ਼ਾਮਲ ਹੋ ਗਏ ਤੇ bhagwant mann ਹੋਣਾ ਨੇ ਉਹਨਾਂ ਨੂੰ ਇੱਕ ਵੱਡਾ ਜ਼ਿੰਮੇਵਾਰ ਤੇ ਸੰਵਿਧਾਨਿਕ ਅਹੁਦਾ ਦੇ ਦਿੱਤਾ। ਹੁਣ ਸਵਾਲ ਹੈ ਕਿ ਉਹ ਆਪਣੇ ਅਹੁਦੇ ਦੀ ਜਿਹੜੀ ਮਰਿਆਦਾ ਜਾਂ ਜਿਹੜੀਆਂ ਸ਼ਕਤੀਆਂ ਨੇ ਉਹਨਾਂ ਨੂੰ ਕ੍ਰੋਸ ਕਰਦੇ ਹੋਏ ਉਹ ਜਿਹੜਾ ਵਾ ਇਲੈਕਸ਼ਨ ਕਮਿਸ਼ਨ ਦੀਆਂ ਪਾਵਰਾਂ ਵਰਤ ਰਹੇ ਹੈਗੇ ਨੇ। ਇਸੇ ਕਰਕੇ ਹੀ ਭਾਰਤੀ ਚੋਣ ਕਮਿਸ਼ਨ ਨੇ ਸੂਬਾ ਐਸਸੀ ਕਮਿਸ਼ਨ ਨੂੰ ਲਿਖਿਆ ਕਿ ਤੁਸੀਂ ਸਾਡੇ ਕੰਮ ਦੇ ਵਿੱਚ ਦਖਲ ਦੇ ਰਹੇ ਹੋ। ਜਿਹੜਾ ਇਸ ਟਾਈਮ ਤਰਨਤਾਰਨ ਜਿਮਨੀ ਚੋਣ ਹੋ ਰਹੀ ਹੈ ਉਹਦੇ ਦੇ ਜਿਹੜੇ ਅਫਸਰਾਂ ਨੂੰ ਤਲਬ ਕਰਨਾ ਤੁਹਾਡਾ ਕਾਨੂੰਨੀ ਹੱਕ ਨਹੀਂ ਹੈ, ਇਹ ਭਾਰਤੀ ਚੋਣ ਕਮਿਸ਼ਨ ਦਾ ਹੱਕ ਹੈ। ਗਿਆਰਾਂ ਨਵੰਬਰ ਤੱਕ ਜਿਹੜਾ ਤਰਨਤਾਰਨ ਜ਼ਿਲ੍ਹਾ ਪ੍ਰਸ਼ਾਸਨ ਆ ਉਹ ਭਾਰਤੀ ਚੋਣ ਕਮਿਸ਼ਨ ਦੇ ਅਧੀਨ ਹੈ, ਨਾ ਕਿ ਸਟੇਟ ਦੇ ਅਧੀਨ ਜਾਂ ਨਾ ਕਿ ਕਿਸੇ ਸੂਬਾ ਕਮਿਸ਼ਨ ਦੇ ਅਧੀਨ। ਅਗਰ ਉੱਥੇ ਰਾਜਾ ਅਮਰਿੰਦਰ ਸਿੰਘ ਵੜਿੰਗ ਜਾਂ ਹੋਰ ਵੀ ਕੋਈ ਉੱਥੇ ਅਜਿਹੀ ਟਿੱਪਣੀ ਹੋ ਜਾਂਦੀ ਹੈ ਜਿਹੜੀਆਂ ਭਾਵਨਾਵਾਂ ਭੜਕਾਏ ਜਾਂ ਕੋਈ ਕਾਨੂੰਨ ਵਿਵਸਥਾ ਦਾ ਮਸਲਾ ਵਾ, ਉਹ ਸੂਬਾ ਕਮਿਸ਼ਨ ਨੇ ਨਹੀਂ ਦੇਖਣਾ ਹੈਗਾ, ਉਹ ਸਿਰਫ ਤੇ ਸਿਰਫ ਭਾਰਤੀ ਚੋਣ ਕਮਿਸ਼ਨ ਨੇ ਦੇਖਣਾ। ਇਸ ਕਰਕੇ ਉਹਨਾਂ ਨੇ ਜਸਬੀਰ ਸਿੰਘ ਗੜ੍ਹੀ ਹੋਣਾਂ ਦੇ ਨਾਮ ਤੇ ਇੱਕ ਲੈਟਰ ਵੀ ਕੱਢ ਦਿੱਤਾ ਹੈਗਾ ਕਿ ਨਾਲ ਦੀ ਨਾਲ ਸੂਬਾ ਸਰਕਾਰ ਨੂੰ ਵੀ ਕਿ ਜਿਹੜੇ ਅਧਿਕਾਰਾਂ ਦੀ ਜਿਹੜੀ ਵਰਤੋਂ ਆ ਉਹ ਸਿਰਫ ਉਹਨਾਂ ਦੇ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਮਸਲੇ ਨੇ, ਨਾ ਕਿ ਭਾਰਤੀ ਚੋਣ ਕਮਿਸ਼ਨ ਦੇ ਕੰਮਾਂ ਵਿੱਚ ਉਹ ਦਖਲ ਦੇਣ। ਜਿਸ ਕਰਕੇ ਜਿਹੜਾ ਸਵਾਲ ਖੜ੍ਹਾ ਹੈ, ਉਹਨਾਂ ਨੇ ਅੱਜ ਸੂਬਾ ਕਮਿਸ਼ਨ ਨੂੰ ਵੀ ਤੇ ਨਾਲ ਦੀ ਸਟੇਟ ਗੌਰਮੈਂਟ ਨੂੰ ਵੀ ਚਿੱਠੀ ਲਿਖ ਦਿੱਤੀ ਹੈਗੀ ਹੈ ਕਿ ਉਹਨਾਂ ਦੇ ਕੰਮ ਦੇ ਵਿੱਚ ਦਖਲ ਨਾ ਦਿੱਤੀ ਜਾਵੇ, ਕਿਉਂਕਿ ਪਹਿਲੇ ਦਿਨ ਸੂਬਾ ਐਸਸੀ ਕਮਿਸ਼ਨ ਜਸਬੀਰ ਸਿੰਘ ਗੜ੍ਹੀ ਹੋਣਾਂ ਨੇ ਐਸਡੀਐਮ ਨੂੰ ਤਲਬ ਕੀਤਾ ਸੀ ਤੇ ਉਹ ਐਸਡੀਐਮ ਨਹੀਂ ਆਏ ਤੇ ਫਿਰ ਤਹਿਸੀਲਦਾਰ ਉਹ ਉਹਨਾਂ ਦੀ ਆਏ ਸੀ ਹਾਜ਼ਰੀ ਭਰਨ। ਫਿਰ ਉਹਨਾਂ ਕਿਹਾ ਕਿ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਕਮ ਰਿਟਰਨਿੰਗ ਅਫਸਰ ਨੂੰ ਤਲਬ ਕਰ ਲਿਆ। ਉਸ ਤੋਂ ਬਾਅਦ ਸਟੇਟ ਇਲੈਕਸ਼ਨ ਭਾਰਤੀ ਚੋਣ ਕਮਿਸ਼ਨ ਨੇ ਕਿਹਾ ਕਿ ਅਜਿਹਾ ਨਹੀਂ ਹੋ ਸਕਦਾ, ਕਿਉਂਕਿ ਉਹ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੁਣ ਭਾਰਤੀ ਚੋਣ ਕਮਿਸ਼ਨ ਦੇ ਦਿਸ਼ਾ ਨਿਰਦੇਸ਼ਾਂ ਹੈ ਤੇ ਚੋਣ ਆਦਰਸ਼ ਜਾਬਤਾ ਜਿਹੜਾ ਹੁੰਦਾ ਉਹਦੇ ਤਹਿਤ ਉਹ ਸਾਡੇ ਜਿਹੜੇ ਨੇ ਇਸ ਟਾਈਮ ਨਿਗਰਾਨੀ ਹੇਠ ਹੈ, ਇਸ ਕਰਕੇ ਤੁਸੀਂ ਸਾਡੇ ਕੰਮ ਦੇ ਵਿੱਚ ਦਖਲ ਨਹੀਂ ਦੇ ਸਕਦੇ। ਉਹ ਹੁਣ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਦੇਖਣਾ ਹੈਗਾ ਕਿ ਜਿਹੜਾ ਗੁਨਾਹ ਵਾ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਕਿੰਨਾ ਹੈਗਾ, ਕਿਉਂਕਿ ਇਹਦੇ 'ਚ ਐਸਸੀ ਕਮਿਸ਼ਨ ਦਾ ਕੋਈ ਰੋਲ ਨਹੀਂ ਹੈਗਾ। ਲੇਕਿਨ ਕਿਉਂਕਿ ਮਸਲਾ ਸਿਆਸਤ ਦੇ ਨਾਲ, ਕਿਉਂਕਿ ਜਸਬੀਰ ਸਿੰਘ ਗੜ੍ਹੀ ਹੋਣੀ aam aadmi party ਪਾਰਟੀ ਦੇ ਨਾਲ ਜੁੜੇ ਨੇ, ਇਸ ਕਰਕੇ ਉਹਨਾਂ ਦੇ ਜਿਹੜੇ ਫੈਸਲੇ ਲਏ ਜਾ ਰਹੇ ਨੇ ਜਾਂ ਹੁਕਮ ਦਿੱਤੇ, ਉਹ ਲੱਗਦਾ ਵਾ ਕਿ ਜਿਵੇਂ ਉਹ ਪਾਰਟੀ ਨੂੰ, aam aadmi party ਨੂੰ ਖੁਸ਼ ਕਰਨ ਤੇ ਲੱਗੇ ਹੋਏ ਨੇ। ਇਸੇ ਕਰਕੇ ਹੀ ਜਿਹੜਾ ਵਾ ਭਾਰਤੀ ਚੋਣ ਕਮਿਸ਼ਨ ਨੇ ਉਹਨਾਂ ਨੂੰ ਨੋਟ ਜਿਹੜਾ ਵਾ ਚਿੱਠੀ ਦਾ ਵਿੱਚ ਲਿਖ ਕੇ ਭੇਜਿਆ ਕਿ ਤੁਸੀਂ ਅਜਿਹੀ ਕਾਰਵਾਈ ਨਹੀਂ ਕਰ ਸਕਦੇ, ਉੱਥੋਂ ਦੇ ਰਿਟਰਨਿੰਗ ਅਫਸਰ ਜਾਂ ਹੋਰ ਸਟਾਫ ਨੂੰ ਤਲਬ ਨਹੀਂ ਕਰ ਸਕਦੇ, ਕਿਉਂਕਿ ਚੌਦਾਂ ਤਰੀਕ ਤੱਕ ਜਿਹੜਾ ਵਾ ਚੋਣ ਜਾਬਤਾ ਲੱਗਾ, ਗਿਆਰਾਂ ਤਰੀਕ ਨੂੰ ਵੋਟਾਂ ਨੇ ਤੇ ਚੌਦਾਂ ਤਰੀਕ ਨੂੰ ਰਿਜ਼ਲਟ ਆਉਣਾ।
ਆ ਜਿਹੜੇ ਵੀ ਕਮਿਸ਼ਨ ਦੇ ਚੇਅਰਮੈਨ ਜਾਂ ਮੁਖੀ ਹੁੰਦੇ ਨੇ, ਇੱਕ ਪਾਸੇ ਤਾਂ ਜਿਹੜੀ ਰਾਜਾ ਵੜਿੰਗ ਖਿਲਾਫ ਜਾਂ ਕੋਈ ਹੋਰ ਕਾਰਵਾਈ ਕੀਤੀ ਗਈ ਹੈ ਜਾਂ ਜਿਹੜੇ ਵੀ ਅਫਸਰਾਂ ਨੂੰ ਬੁਲਾਇਆ ਗਿਆ, ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਇਹ ਹੋ ਨਹੀਂ ਸਕਦਾ ਇੱਕ ਅੰਦਾਜ਼ੇ ਤੋਂ ਬਿਨਾਂ ਕਿ ਕਿਸੇ ਹੋਰ ਹੁਕਮ ਦੇ ਆਧਾਰ ਦੇ ਉੱਤੇ ਨਾ ਬੁਲਾਇਆ ਗਿਆ ਹੋਵੇ, ਕਿਉਂਕਿ ਜਦੋਂ ਕਿਸੇ ਸੱਤਾ ਧਿਰ ਦੇ ਨੁਮਾਇੰਦੇ ਦੇ ਖਿਲਾਫ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਨੇ ਤਾਂ ਉਦੋਂ ਕਿਸੇ ਵੀ ਤਰ੍ਹਾਂ ਚੁੱਪ ਵੱਟ ਲਈ ਜਾਂਦੀ। ਹਾਲਾਂਕਿ ਜਿਹੜੇ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਜਿਨ੍ਹਾਂ ਨੂੰ ਸਜ਼ਾ ਵੀ ਹੋ ਚੁੱਕੀ ਹੈ, ਉਹ ਸੀਟ ਵੀ ਛੱਡਣ ਨੂੰ ਤਿਆਰ ਨਹੀਂ, ਸਰਕਾਰ ਹੀ ਉਹਨਾਂ ਦੀ ਸੀਟ ਨਹੀਂ ਖਾਲੀ ਕਰਵਾ ਰਹੀ। ਔਰ ਜਿਹੜੀ ਸ਼ਿਕਾਇਤ ਦਿੱਤੀ ਗਈ ਸੀ ਉਹ ਵੀ ਇੱਕ ਐਸਸੀ ਭਾਈਚਾਰੇ ਨਾਲ ਸੰਬੰਧਿਤ ਬੀਬੀ ਦੀ ਲੰਮੇ ਸਮੇਂ ਦੀ ਇੱਕ ਸੰਘਰਸ਼ ਸੀ, ਉਸ ਬਾਰੇ ਕਿਸੇ ਤਰ੍ਹਾਂ ਦਾ ਵੀ ਇਸ ਕਮਿਸ਼ਨ ਦੇ ਚੇਅਰਮੈਨ ਦੇ ਵੱਲੋਂ ਫੈਸਲਾ ਨਹੀਂ ਲਿਆ ਗਿਆ। ਇਸ ਤਰ੍ਹਾਂ ਦੀਆਂ ਵੀ ਉਦਾਹਰਨਾਂ ਦੇ ਦੇ ਕੇ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ ਜਾ ਰਿਹਾ ਇਸ ਚੇਅਰਮੈਨ।
ਬਿਲਕੁਲ, ਅਸਲ ਦੇ ਵਿੱਚ ਸੰਦੀਪ ਜਿਹੜੇ ਕਮਿਸ਼ਨ ਹੁੰਦੇ ਨੇ, ਕਮਿਸ਼ਨ ਬਣਾਉਣ ਦਾ ਤੇ ਇਹੀ ਸਰਕਾਰ ਦਾ ਪਰਪਜ਼ ਹੁੰਦਾ ਵਾ ਕਿ ਉਹ ਨਿਰਪੱਖ ਹੋਣ, ਪਰ ਬਦਕਿਸਮਤੀ ਦੇ ਨਾਲ ਜਿਹੜੇ ਕਮਿਸ਼ਨ ਹੁੰਦੇ ਨੇ ਉਹ ਸਰਕਾਰਾਂ ਦਾ ਹੀ ਪੱਖ ਪੂਰਨ ਲੱਗ ਪਏ ਨੇ, ਕਿਉਂਕਿ ਜੇ ਸਰਕਾਰਾਂ ਦਾ ਪੱਖ ਨਹੀਂ ਪੂਰਦੇ ਤਾਂ ਉਹਨਾਂ ਨੂੰ ਡਰ ਲੱਗਾ ਰਹਿੰਦਾ ਵਾ ਕਿ ਕਿਤੇ ਹਟਾ ਨਾ ਦੇਣ। ਇਸ ਕਰਕੇ ਹੀ ਉਹ ਸਵਾਲ ਫਿਰ ਕਮਿਸ਼ਨਾਂ ਤੇ ਖੜੇ ਹੋ ਜਾਂਦੇ ਨੇ ਕਿ ਜਦੋਂ ਆਪਣੇ ਕਿਸੇ ਬੰਦੇ ਦੇ ਖਿਲਾਫ ਸ਼ਿਕਾਇਤ ਹੋਵੇ ਤੇ ਦੜ ਵੱਟ ਜਾਂਦੇ ਨੇ, ਜੇ ਆਪੋਜੀਸ਼ਨ ਪਾਰਟੀ ਦੇ ਕਿਸੇ ਲੀਡਰ ਜਾਂ ਹੋਰ ਕੋਈ ਤੇ ਫਿਰ ਇਹ ਆਪਣੇ ਜਿਹੜੇ ਨੇ ਫੈਸਲੇ ਸੁਣਾਉਣ ਲੱਗ ਪੈਂਦੇ ਹੈਗੇ ਨੇ। ਹੁਣ ਇਸੇ ਕਰਕੇ ਹੀ ਇਹਨਾਂ ਨੇ ਜਿਹੜੀ ਅਧਿਕਾਰਾਂ ਦੀ ਵਰਤੋਂ ਜੋ ਭਾਰਤੀ ਚੋਣ ਕਮਿਸ਼ਨ ਦਾ ਕੰਮ ਆ, ਇਹ ਜਸਬੀਰ ਸਿੰਘ ਗੜ੍ਹੀ ਹੁਣੀ ਆਪਣੇ ਹੱਥ ਜਿਵੇਂ ਲੈਣਾ ਚਾਹੁੰਦੇ ਹੈਗੇ ਨੇ, ਇਹ ਇੱਕ ਸੁਨੇਹਾ ਗਿਆ। ਇਸੇ ਕਰਕੇ ਹੀ ਭਾਰਤੀ ਚੋਣ ਕਮਿਸ਼ਨ ਨੇ ਐਸਸੀ ਕਮਿਸ਼ਨ ਨੂੰ ਕਿਹਾ ਕਿ ਜਿਹੜੇ ਤੁਸੀਂ ਡੀਸੀ ਕਮ ਰਿਟਰਨਿੰਗ ਅਫਸਰ ਨੂੰ ਆਰਡਰ ਜਾਰੀ ਕੀਤੇ ਨੇ, ਉਹ ਤੁਰੰਤ ਵਾਪਸ ਲਏ ਜਾਣ, ਕਿਉਂਕਿ ਉਹ ਡੀਸੀ ਜਿਹੜਾ ਵਾ ਇਸ ਸਮੇਂ ਭਾਰਤੀ ਚੋਣ ਕਮਿਸ਼ਨ ਨੂੰ ਜਵਾਬਦੇਹ, ਨਾ ਕਿ ਸੂਬਾ ਚੋਣ ਕਮਿਸ਼ਨ ਨੂੰ। ਇਸ ਮਸਲੇ ਦੇ ਵਿੱਚ ਜਿਹੜੇ ਭਾਰਤੀ ਚੋਣ ਕਮਿਸ਼ਨ ਵੱਲੋਂ ਸੂਬਾ ਮੁੱਖ ਚੋਣ ਅਧਿਕਾਰੀ ਨੇ, ਆਈਏਐਸ ਆਫੀਸਰ ਨੇ, ਸੀਨੀਅਰ ਨੇ, ਸੀ ਸਿਬਨ ਸੀ ਸਿਬਨ ਵੱਲੋਂ ਜਿਹੜਾ ਵਾ ਉਹਨਾਂ ਨੇ ਚਿੱਠੀ ਕੱਢੀ ਆ ਐਸਸੀ ਕਮਿਸ਼ਨ ਨੂੰ, ਜਿਹਦੇ ਚ ਐਸਸੀ ਕਮਿਸ਼ਨ ਨੇ ਤਰਨਤਾਰਨ ਦੇ Deputy Commissioner cum District Election Officer ਅਤੇ ਰਿਟਰਨਿੰਗ ਆਫੀਸਰ ਕਮ ਐਸਡੀਐਮ ਨੂੰ ਜਿਹੜਾ ਤਲਬ ਕੀਤਾ ਸੀ। ਉਹਨਾਂ ਕਿਹਾ ਕਿ ਤੁਰੰਤ ਜਿਹੜੇ ਤੁਸੀਂ ਆਪਣੇ ਆਰਡਰ ਜਿਹੜੇ ਵਾਪਸ ਲਓ, ਕਿਉਂਕਿ ਤੁਹਾਡਾ ਰਾਈਟ ਨਹੀਂ, ਇਹ ਭਾਰਤੀ ਚੋਣ ਕਮਿਸ਼ਨ ਦਾ ਰਾਈਟ ਹੈਗਾ, ਕਿਉਂਕਿ ਜਿਹੜਾ ਦੇਸ਼ ਦਾ ਸੰਵਿਧਾਨ ਆ ਉਹਦਾ ਆਰਟੀਕਲ ਤਿੰਨ ਸੌ ਚੌਵੀ ਇਹ ਕਹਿੰਦਾ ਵਾ ਕਿ ਜਦ ਤੱਕ ਇਲੈਕਸ਼ਨ ਨਹੀਂ ਹੁੰਦੀ, ਜਿੰਨੇ ਵੀ ਕੰਟਰੋਲ ਆ, ਕੰਡਕਟ ਆਫ ਆਲ ਇਲੈਕਸ਼ਨ ਹੈ ਨਾ ਜਿੰਨੇ ਵੀ, ਉਹ ਜਿਹੜਾ ਫਿਰ ਇਲੈਕਸ਼ਨ ਕਮਿਸ਼ਨ ਦੇ ਅਧੀਨ ਸਟਾਫ ਆ ਆ ਜਾਂਦਾ ਤਿੰਨ ਸੌ ਚੌਵੀ, ਤੇ ਤੁਸੀਂ ਤਿੰਨ ਸੌ ਚੌਵੀ ਦੀਆਂ ਪਾਵਰਾਂ ਨਹੀਂ ਵਰਤ ਸਕਦੇ। ਇਹ ਪਾਵਰਾਂ ਸਿਰਫ ਤੇ ਸਿਰਫ ਭਾਰਤੀ ਚੋਣ ਕਮਿਸ਼ਨ ਕੋਲ ਹੈ, ਨਾ ਕਿ ਕਿਸੇ ਸੂਬਾ ਕਮਿਸ਼ਨ। ਇਸ ਮਸਲੇ ਦੇ ਵਿੱਚ ਕਿਉਂਕਿ ਐਸਡੀਐਮ ਕਮ ਜਿਹੜੇ ਰਿਟਰਨਿੰਗ ਅਫਸਰ ਸੀ ਜਾਂ district deputy commissioner cum returning, ਉਹਨਾਂ ਨੂੰ ਇਹਨਾਂ ਨੇ ਤਲਬ ਕੀਤਾ ਸੀ, ਇਸ ਕਰਕੇ ਉਹ ਉਹਨਾਂ ਨੇ ਕਿਹਾ ਕਿ ਤੁਰੰਤ ਜਿਹੜੇ ਵਾਪਸ ਲਏ, ਕਿਉਂਕਿ ਗਿਆਰਾਂ ਤਰੀਕ ਨੂੰ ਵੋਟਾਂ ਨੇ ਤੇ ਇਹ ਜਿਹੜੇ ਸਾਰੇ ਜਿਹੜੇ ਰਾਈਟ ਨੇ ਜਿਹੜੇ ਚੋਣ ਜਾਬਤਾ ਦੇ ਅਧੀਨ ਆ, ਉਹ ਇਲੈਕਸ਼ਨ ਕਮਿਸ਼ਨ ਕੋਲ ਹੈ, ਜਿਸ ਕਰਕੇ ਤੁਸੀਂ ਕੰਮ ਦੇ ਵਿੱਚ ਉਹਨਾਂ ਦੇ ਵਿਘਨ ਨਹੀਂ ਪਾ ਸਕਦੇ। ਇਸ ਕਰਕੇ ਸ਼ਾਇਦ ਜਿਹੜੇ ਨੇ ਜਸਬੀਰ ਸਿੰਘ ਗੜ੍ਹੀ, ਉਹਨਾਂ ਨੂੰ ਵੀ ਸਬਕ ਆ ਗਿਆ ਹੋਊਗਾ ਕਿ ਇਹੋ ਜਿਹੇ ਜਿਹੜੇ ਨੇ ਸਿਆਸਤ ਤੋਂ ਪ੍ਰੇਰਿਤ ਜਿਹੜੇ ਫੈਸਲੇ, ਹਾਂ ਜੇ ਕੋਈ ਸੋ ਮੋਟੋ ਵੀ ਲੈ ਸਕਦੇ ਨੇ ਜਸਬੀਰ ਸਿੰਘ ਗੜ੍ਹੀ, ਲੇਕਿਨ ਫਿਲਹਾਲ ਉਹ ਡਿਪਟੀ ਕਮਿਸ਼ਨਰ ਨੂੰ ਤਲਬ ਕਰਨਾ, ਰਿਪੋਰਟ ਲੈਣੀ, ਇਹ ਗਿਆਰਾਂ ਚੌਦਾਂ ਤਰੀਕ ਤੋਂ ਬਾਅਦ ਲੈ ਸਕਦੇ ਨੇ। ਫਿਲਹਾਲ ਉਹ ਕਿਸੇ ਅਫਸਰ ਨੂੰ ਤਲਬ ਨਹੀਂ ਕਰ ਸਕਦੇ। ਉਸ ਤੋਂ ਬਾਅਦ ਕਹਿ ਸਕਦੇ ਨੇ ਕਿ ਤੁਸੀਂ ਕੰਮ ਕਿਉਂ ਨਹੀਂ ਕੀਤਾ, ਉਹ ਰਿਪੋਰਟਾਂ। ਤੇ ਜਦੋਂ ਉਹ ਹੋ ਗਿਆ ਤੇ ਫਿਰ ਤੁਹਾਨੂੰ ਵੀ ਪਤਾ ਹੈ ਕਿ ਡੀਸੀ ਨੂੰ ਤਲਬ ਕਰਨਾ, ਫਿਰ ਸਰਕਾਰ ਅੱਗੇ ਆ ਜਾਂਦੀਆਂ ਨੇ, ਫਿਰ ਸ਼ਾਇਦ ਮਾਮਲਾ ਰਫਾ ਦਫਾ ਹੋ ਜੇ। ਲੇਕਿਨ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਤਿੰਨ ਚਾਰ ਕਮਿਸ਼ਨ ਹੈ ਜਿਹੜੇ ਜਿਹੜੇ ਨੇ ਅਫਸਰਾਂ ਨੂੰ ਜਾਂ ਆਮ ਲੋਕਾਂ ਨੂੰ ਬੁਲਾ ਬੁਲਾ ਕੇ ਆਪਣੇ ਦਫ਼ਤਰ ਦੇ ਵਿੱਚ ਅਜਿਹੇ ਸ਼ਬਦ ਬੋਲਦੇ ਨੇ, ਫਿਰ ਵੀਡੀਓ ਬਣਾਉਂਦੇ ਨੇ, ਫਿਰ ਵੀਡੀਓ ਵਾਇਰਲ ਕਰਦੇ ਨੇ। ਮਤਲਬ ਅਫਸਰਾਂ ਨੂੰ ਬੁਲਾ ਕੇ ਜਲੀਲ ਕਰਕੇ ਸੋਸ਼ਲ ਮੀਡੀਆ ਤੇ ਜਿਹੜੇ ਤਿੰਨ ਚਾਰ ਪੰਜਾਬ ਦੇ ਕਮਿਸ਼ਨ ਨੇ ਉਹ ਜਲੀਲ ਕਰਦੇ ਨੇ ਤੇ ਵੀਡੀਓ ਪਾਉਂਦੇ। ਹਾਲਾਂਕਿ ਇਹ ਰਾਈਟ ਨਹੀਂ ਹੈ ਕਿ ਜਦੋਂ ਤੁਸੀਂ ਕਿਸੇ ਨੂੰ ਤਲਬ ਕਰਦੇ ਹੋ ਤੇ ਤੁਸੀਂ ਸਿਰਫ ਉਹ ਏਜੰਡਾ ਪੁਆਇੰਟ ਲਿਖ ਸਕਦੇ ਹੋ, ਵੀਡੀਓ ਬਣਾ ਕੇ ਵਾਇਰਲ ਕਰਨਾ, ਮਤਲਬ ਫੋਕੀ ਸ਼ੋਹਰਤ ਦੇ ਵਿੱਚ ਵੀ ਕਈ ਕਮਿਸ਼ਨ ਪੈ ਚੁੱਕੇ ਨੇ। ਉਹ ਵੀ ਇੱਕ ਆਪਣੇ ਆਪ ਦੇ ਵਿੱਚ ਗਲਤ ਹੈ ਕਿ ਤੁਸੀਂ ਕਿਸੇ ਅਫਸਰ ਨੂੰ ਤਲਬ ਕਰਦੇ ਹੋ, ਉਹਨਾਂ ਨੂੰ ਮੀਟਿੰਗ ਦੇ ਵਿੱਚ ਉਹਨਾਂ ਨੂੰ ਜਲੀਲ ਕਰਦੇ ਹੋ, ਉਹਨਾਂ ਨੂੰ ਉਹਨਾਂ ਦੀ ਬੇਇੱਜ਼ਤੀ ਕਰਦੇ ਹੋ, ਫਿਰ ਵੀਡੀਓ ਵੀ ਬਣਾਉਂਦੇ, ਇਹ ਵੀ ਸਰਾਸਰ ਗਲਤ ਆ। ਜਿਹੜੇ ਕਮਿਸ਼ਨ ਹੁੰਦੇ ਨੇ, ਕਮਿਸ਼ਨ ਨੇ ਕਾਰਵਾਈ ਕਰਨੀ ਹੈ, ਸਿਫਾਰਿਸ਼ ਕਰਨੀ ਹੈ। ਬਹੁਤ ਸਾਰੇ ਜਿਹੜੇ ਕਮਿਸ਼ਨ ਨੇ ਉਹ ਸਿਰਫ ਸਿਫਾਰਿਸ਼ਾਂ ਕਰ ਸਕਦੇ ਨੇ। ਬੀਤੇ ਦਿਨ ਹੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਝਾੜ ਝੰਬ ਕੀਤੀ ਹੈਗੀ ਹੈ।
ਕਿ ਤੁਸੀਂ ਸਿਰਫ ਸਿਫਾਰਸ਼ਾਂ ਕਰ ਸਕਦੇ ਹੋ ਸਰਕਾਰ ਨੂੰ, ਫਾਈਨਲ ਜਿਹੜਾ ਫੈਸਲਾ ਸਰਕਾਰ ਨੇ ਨਾ, ਨਾ ਕਿ ਤੁਸੀਂ। ਪਰ ਕਈ ਕਮਿਸ਼ਨ ਪੰਜਾਬ ਦੇ ਦੇਖੇ ਹੈਗੇ ਨੇ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਫੋਕੀ ਸ਼ੋਹਰਤ ਹਾਸਲ ਕਰਨ ਵਾਸਤੇ ਉੱਥੇ ਵੀਡੀਓ ਵੀ ਬਣਾਉਂਦੇ ਨੇ ਤੇ ਵੀਡੀਓ ਵਾਇਰਲ ਵੀ ਕਰਦੇ, ਉਹ ਵੀ ਸਰਾਸਰ ਗਲਤ ਆ। ਹੁਣ ਦੂਜੇ ਪਾਸੇ ਅਗਰ ਪਰਮਿੰਦਰ ਸਿੰਘ ਕਿਤਨਾ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਨੇ ਪੰਜਾਬ ਦੇ ਰਾਜਪਾਲ ਨੂੰ ਇੱਕ ਚਿੱਠੀ ਲੰਮੀ ਚੌੜੀ ਲਿਖੀ ਹੈ। ਜੀ
ਜਿਹੜੀ ਇਹ ਚਿੱਠੀ ਦਾ ਜ਼ਿਕਰ ਤੁਸੀਂ ਕੀਤਾ, ਜਿਸ ਦੇ ਵਿੱਚ ਪਰਮਿੰਦਰ ਸਿੰਘ ਕਿਤਨਾ ਕਈ ਹਵਾਲੇ ਦੇ ਕੇ ਲਿਖ ਰਹੇ ਨੇ, ਉਸ ਦੇ ਵਿੱਚ ਤੇ ਉਹਨਾਂ ਨੇ ਇਹ ਵੀ ਸਵਾਲ ਚੁੱਕ ਦਿੱਤੇ ਕਿ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਉਹਨਾਂ ਨੂੰ ਅਧਿਕਾਰਾਂ ਦਾ ਹੀ ਨਹੀਂ ਪਤਾ ਕਿ ਕਿਹੜੇ ਵਰਤਨੇ ਆ, ਕਿਹੜੇ ਨਹੀਂ ਵਰਤਨੇ, ਇਸ ਕਰਕੇ ਉਹਨਾਂ ਨੂੰ ਅਹੁਦੇ ਤੇ ਰਹਿਣ ਦਾ ਹੱਕ ਨਹੀਂ ਹੈ।
ਬਿਲਕੁਲ, ਉਹਨਾਂ ਨੇ ਰਾਜਪਾਲ ਨੂੰ ਚਿੱਠੀ ਲਿਖੀ ਹੈ ਪਰਮਿੰਦਰ ਸਿੰਘ ਕਿਤਨਾ ਨੇ ਕਿ ਪੰਜਾਬ ਰਾਜ ਜਿਹੜੇ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ Jasvir Singh Garhi ਨੂੰ ਜਾਂ ਤੇ ਅਹੁਦੇ ਤੋਂ ਹਟਾਇਆ ਜਾਵੇ ਜਾਂ ਦਾਇਰੇ ਵਿੱਚ ਰਹਿ ਕੇ ਕੰਮ ਕਰਨ ਦੀ ਜਿਹੜੀ ਉਹਨੂੰ ਸਖਤ ਚੇਤਾਵਨੀ ਦਿੱਤੀ ਜਾਵੇ। ਉਹ ਚਿੱਠੀ ਉਹਨਾਂ ਲਿਖੀ ਹੈਗੀ ਹੈ ਕਿ ਆਪ ਜੀ ਦੇ ਧਿਆਨ ਵਿੱਚ ਲਿਆਂਦਾ ਜਾ ਰਿਹਾ ਕਿ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ Jasvir Singh Garhi ਵੱਲੋਂ ਆਪਣੇ ਅਹੁਦੇ ਦੀ ਸ਼ਰੇਆਮ ਦੁਰਵਰਤੋਂ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਸਮਾਜਿਕ ਨਿਆਂ, ਸਸ਼ਕਤੀਕਰਨ ਅਤੇ ਘੱਟ ਗਿਣਤੀਆਂ ਵਿਭਾਗ ਵੱਲੋਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਦੀ ਅਸਾਮੀ ਲਈ ਪਹਿਲਾਂ ਉੱਨੀ ਅਗਸਤ ਵੀਹ ਸੌ ਚੌਵੀ ਤੱਕ, ਫਿਰ ਪੰਦਰਾਂ ਅਗਸਤ ਅਕਤੂਬਰ ਵੀਹ ਸੌ ਚੌਵੀ ਤੱਕ ਅਰਜ਼ੀਆਂ ਮੰਗੀਆਂ ਗਈਆਂ ਸਨ। ਉਦੋਂ ਤੱਕ Jasvir Singh Garhi ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਸਨ। ਇਹਨਾਂ ਨੂੰ ਬਹੁਜਨ ਸਮਾਜ ਪਾਰਟੀ ਨੇ ਪੰਜ ਨਵੰਬਰ ਵੀਹ ਸੌ ਚੌਵੀ ਨੂੰ ਪਾਰਟੀ ਚੋਂ ਕੱਢ ਦਿੱਤਾ ਸੀ ਤੇ ਜਨਵਰੀ ਵੀਹ ਸੌ ਪੱਚੀ 'ਚ aam aadmi party 'ਚ ਸ਼ਾਮਲ ਹੋ ਗਏ। ਇੱਕ ਮਾਰਚ ਵੀਹ ਸੌ ਪੱਚੀ ਨੂੰ ਇਹਨਾਂ ਨੂੰ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਨਿਯੁਕਤ ਕਰ ਕੀਤਾ ਗਿਆ। ਇਸ ਤਰ੍ਹਾਂ ਇਹਨਾਂ ਦੀ ਕਮਿਸ਼ਨ ਦੇ ਚੇਅਰਮੈਨ ਵਜੋਂ ਨਿਯੁਕਤੀ ਦੀ ਹੀ ਗਲਤ ਹੈ, ਕਿਉਂਕਿ ਇਸ ਵਾਸਤੇ ਕਾਨੂੰਨੀ ਤੌਰ ਤੇ ਨਿਰਧਾਰਤ ਪ੍ਰਕਿਰਿਆ ਪੂਰੀ ਨਹੀਂ ਕੀਤੀ ਗਈ ਤੇ Jasvir Singh Garhi ਕਿਸੇ ਹੋਰ ਕਾਬਲ ਉਮੀਦਵਾਰ ਦਾ ਹੱਥ ਹੱਕ ਮਾਰ ਕੇ ਕਮਿਸ਼ਨ ਦੇ ਚੇਅਰਮੈਨ ਬਣੇ। ਉਹਨਾਂ ਕਿਹਾ ਕਿ Jasvir Singh Garhi ਵੱਲੋਂ ਆਪਣੇ ਅਹੁਦੇ ਦੀ ਦੁਰਵਰਤੋਂ ਕਰਨ ਦੀਆਂ ਉਹਨਾਂ ਨੇ ਕਈ ਐਗਜ਼ਾਮਪਲਾਂ ਵੀ ਦਿੱਤੀਆਂ ਨੇ, ਜਿਨ੍ਹਾਂ ਵਿੱਚ ਕਿਹਾ ਕਿ ਇਹਨਾਂ ਵੱਲੋਂ ਇੱਕ ਅਤੀ ਮਹੱਤਵਪੂਰਨ ਅਤੇ ਵਿਧਾਨਕ ਅਹੁਦੇ ਤੋਂ ਹੁੰਦਿਆਂ ਹੋਇਆਂ ਵੀ aam aadmi party ਨੂੰ ਆਪਣੀ ਪਾਰਟੀ ਕਿਹਾ ਜਾਂਦਾ ਹੈ। ਔਰ ਦੂਜਾ ਸਭ ਤੋਂ ਵੱਡੀ ਗੱਲ, ਨਾਲ ਹੀ ਉਹ ਲਿਖਦੇ ਨੇ ਇਸ ਮਸਲੇ ਵਿੱਚ ਜਿਹੜਾ ਉਹਨਾਂ ਨੇ ਪੁਆਇੰਟ ਖੜੇ ਕੀਤੇ ਨੇ ਕਿ aam aadmi party ਨੂੰ ਆਪਣੀ ਪਾਰਟੀ ਮੰਗਦੇ, ਦੂਜਾ ਮੰਨਦੇ ਨੇ ਤੇ ਦੂਜਾ arvind kejriwal ਨੂੰ ਪਾਰਟੀ ਪ੍ਰਧਾਨ ਵਜੋਂ ਹੀ ਇਹ ਮਿਲਦੇ ਨੇ, ਜਦ ਕਿ ਕਾਨੂੰਨੀ ਤੌਰ ਤੇ ਕਮਿਸ਼ਨ ਦੇ ਚੇਅਰਮੈਨ ਜਾਂ ਮੈਂਬਰ ਵੱਲੋਂ ਰਾਜਸੀ ਗਤੀਵਿਧੀਆਂ ਵਿੱਚ ਭਾਗ ਨਹੀਂ ਲਿਆ ਜਾ ਸਕਦਾ। ਦੂਜਾ ਉਹਨੇ ਐਗਜ਼ਾਮਪਲ ਦਿੱਤੀ ਕਿ ਇਹਨਾਂ ਵੱਲੋਂ ਖੁਦ ਜਾਂ ਆਪਣੇ ਕਹਿੰਦਿਆਂ ਸਮਰਥਕਾਂ ਰਾਹੀਂ ਕਰਿੰਦਿਆਂ ਜਾਂ ਸਮਰਥਕਾਂ ਰਾਹੀਂ ਲਾਮਬੰਦੀ ਵੀਹ ਸੌ ਸਤਾਈ ਪੇਜ ਵੀ ਚਲਾਇਆ ਜਾਂਦਾ, ਜਿਸ ਤੇ ਇਹਨਾਂ ਦੀਆਂ ਰਾਜਸੀ ਗਤੀਵਿਧੀਆਂ ਸ਼ੇਅਰ ਕੀਤੀਆਂ ਜਾਂਦੀਆਂ ਤੇ ਇਹ ਵੀਹ ਸੌ ਸਤਾਈ ਲਈ ਕਿਹੜੀ ਅਤੇ ਕਿਸ ਪਾਰਟੀ ਲਈ ਲਾਮਬੰਦੀ ਕਰਨਾ ਚਾਹੁੰਦੇ ਨੇ, ਇਸ ਸੰਬੰਧੀ ਪੁੱਛਗਿੱਛ ਹੋਣੀ ਚਾਹੀਦੀ ਹੈ। ਦੂਜਾ, Jasvir Singh Garhi ਵੱਲੋਂ ਮੌਜੂਦਾ ਪੰਜਾਬ ਸਰਕਾਰ ਦੇ ਗੁਣਗਾਨ ਕੀਤੇ ਜਾਂਦੇ ਨੇ ਤੇ ਹੋਰ ਰਾਜਸੀ ਪਾਰਟੀਆਂ ਦੀ ਆਲੋਚਨਾ ਕੀਤੀ ਜਾਂਦੀ ਹੈ। ਇਹੋ ਜਿਹੇ ਸਿੱਧੇ ਤੌਰ ਤੇ ਵੋਟਰਾਂ ਨੂੰ ਸੱਤਾਧਾਰੀ ਪਾਰਟੀ ਦੇ ਪੱਖ ਵਿੱਚ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਹੈ। ਚੌਥੀ ਉਹਨਾਂ ਐਗਜ਼ਾਮਪਲ ਦਿੱਤੀ ਕਿ ਜਸਬੀਰ ਸਿੰਘ ਗੜ੍ਹੀ ਵੱਲੋਂ ਹਰਿਆਣਾ ਦੇ ਇੱਕ ਆਈਪੀਐਸ ਅਫਸਰ ਦੀ ਮੌਤ ਦੇ ਸੰਬੰਧ ਵਿੱਚ ਚੰਡੀਗੜ੍ਹ ਦੇ ਡੀਜੀਪੀ ਨੂੰ ਨੋਟਿਸ ਜਾਰੀ ਕੀਤਾ ਗਿਆ। ਇਸ ਤੋਂ ਪਤਾ ਲੱਗਦਾ ਕਿ ਇਹ ਜਾਂ ਤਾਂ ਆਪਣੇ ਅਧਿਕਾਰ ਖੇਤੋਂ ਚੋਂ ਖੇਤਰ ਤੋਂ ਅਣਜਾਣ ਹਨ ਜਾਂ ਸਪਸ਼ਟ ਤੌਰ ਤੇ ਅਹੁਦੇ ਦੀ ਦੁਰਵਰਤੋਂ ਕਰਦੇ ਨੇ। ਇਸ ਤਰ੍ਹਾਂ ਇਹਨਾਂ ਨੇ ਇੱਕ ਹੋਰ ਐਗਜ਼ਾਮਪਲ ਲਿਖੀ ਕਿ ਇੱਕ ਕੇਸ ਦੀ ਸੁਣਵਾਈ ਦੌਰਾਨ ਕਹਿੰਦੇ ਕਿ ਮੈਂ ਚੰਗ ਜੱਗਾ ਡਾਕੂ ਬਣ ਕੇ ਵੀ ਲੋਕਾਂ ਨੂੰ ਇਨਸਾਫ ਦੇ ਕੇ ਦੇਵਾਂਗਾ। ਯਾਨੀ ਨਾ ਤੇ ਇਹਨਾਂ ਨੂੰ ਦੇਸ਼ ਦੇ ਸੰਵਿਧਾਨ ਉੱਤੇ ਵਿਸ਼ਵਾਸ ਹੈ ਤੇ ਨਾ ਹੀ ਡਾਕਟਰ ਅੰਬੇਦਕਰ ਸਾਹਿਬ ਦੀ ਵਿਚਾਰਧਾਰਾ ਤੇ। ਕੀ ਜਸਬੀਰ ਸਿੰਘ ਗੜ੍ਹੀ ਇਹ ਕਹਿਣਾ ਚਾਹੁੰਦੇ ਨੇ ਕਿ ਉਹ ਹਿੰਸਕ ਵੀ ਹੋ ਸਕਦੇ ਨੇ? ਜੱਗਾ ਡਾਕੂ ਬਣਨ ਦੇ ਸੁਪਨੇ ਤੋਂ ਇਹਨਾਂ ਦੀ ਆਪਣੀ ਹੀ ਹੀਨ ਭਾਵਨਾ ਦਾ ਹੀ ਪ੍ਰਗਟਾਵਾ। ਛੇਵਾਂ ਮਹੱਤਵਪੂਰਨ ਲਿਖਦੇ ਨੇ ਕਿ ਜਸਬੀਰ ਸਿੰਘ ਗੜ੍ਹੀ ਕਹਿੰਦੇ ਨੇ ਕੁਝ ਖਾਸ ਧਾਰਮਿਕ ਸਥਾਨਾਂ ਤੇ ਨਜਾਇਜ਼ ਕਸ ਕਸਬਿਆਂ ਕਬਜ਼ਿਆਂ ਖਿਲਾਫ ਉਹ ਕਿਸੇ ਵੀ ਹਾਲਤ ਵਿੱਚ ਕਾਰਵਾਈ ਨਹੀਂ ਹੋਣ ਦੇਣਗੇ, ਭਾਵੇਂ ਕਿਤੇ ਵੀ ਬਣੇ ਹੋਣ, ਜਦ ਕਿ ਸੁਪਰੀਮ ਕੋਰਟ ਦੇ ਹੁਕਮ ਨੇ ਕਿ ਇੱਕ ਇੰਚ ਵੀ ਸਰਕਾਰੀ ਜ਼ਮੀਨ ਕਿਸੇ ਧਾਰਮਿਕ ਸਥਾਨ ਨੂੰ ਨਹੀਂ ਦਿੱਤੀ ਜਾ ਸਕਦੀ। ਇਹਨਾਂ ਨੂੰ ਸਵਾਲ ਕੀਤਾ ਜਾਣਾ ਚਾਹੀਦਾ ਹੈ ਕਿ ਕੀ ਇਹ ਸੰਵਿਧਾਨਕ ਜਾਂ ਸੁਪਰੀਮ ਕੋਰਟ ਦੇ ਪੱਖ ਵਿੱਚ ਖੜਨਗੇ ਜਾਂ ਗੈਰ ਕਾਨੂੰਨੀ ਢੰਗ ਨਾਲ ਕੀਤੇ ਨਜਾਇਜ਼ ਕਬਜ਼ਿਆਂ ਦੇ ਪੱਖ ਵਿੱਚ। ਇੱਕ ਹੋਰ ਪੁਆਇੰਟ ਲਿਖਦੇ ਨੇ ਕਿ ਜਸਬੀਰ ਸਿੰਘ ਗੜ੍ਹੀ ਵੱਲੋਂ ਨੌਕਰੀਆਂ ਨਾਲ ਸੰਬੰਧਿਤ ਮਸਲਿਆਂ ਵਿੱਚ ਨੋਟਿਸ ਜਾਰੀ ਕਰਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਉਹਨਾਂ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ, ਜਿਨ੍ਹਾਂ ਵਿੱਚ ਕਿਹਾ ਗਿਆ ਕਿ ਅਨੁਸੂਚਿਤ ਜਾਤੀ ਕਮਿਸ਼ਨ ਕੋਲ ਸਰਵਿਸ ਮੈਟਰ ਵਿੱਚ ਦਖਲਅੰਦਾਜ਼ੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਜਸਬੀਰ ਸਿੰਘ ਗੜ੍ਹੀ ਬਾਰੇ ਇਹ ਵੀ ਲਿਖਦੇ ਨੇ ਕਿ ਜਿਹੜੀ ਉਹਨਾਂ ਨੇ ਗਵਰਨਰ ਨੂੰ ਚਿੱਠੀ ਲਿਖੀ ਹੈ ਕਿ ਪੰਜਾਬ ਸਰਕਾਰ ਦੀ ਝੂਠੀ ਤਾਰੀਫ ਕਰਦਿਆਂ ਕਹਿੰਦੇ ਨੇ ਕਿ ਸਰਕਾਰੀ ਸਕੂਲਾਂ ਵਿੱਚ ਤਿੰਨ ਲੱਖ ਨਵੇਂ ਬੱਚੇ ਦਾਖਲ ਹੋਣਾ ਕਿਸੇ ਕਿਸ ਕਰਿਸ਼ਮੇ ਤੋਂ ਘੱਟ ਨਹੀਂ ਹੈ। ਉਹ arvind kejriwal ਦੇ ਦਿੱਲੀ ਮਾਡਲ ਤੇ ਲਿਖੀ ਕਿਤਾਬ ਦਾ ਹਵਾਲਾ ਦੇ ਕੇ ਸਰਕਾਰ ਦੇ ਝੂਠੇ ਗੁਣਗਾਨ ਕਰ ਰਹੇ ਨੇ, ਜਦ ਕਿ ਹਕੀਕਤ ਇਹ ਹੈ ਕਿ ਪੰਜਾਬ ਦੇ ਸਕੂਲਾਂ ਦਾ ਜ਼ਿਆਦਾਤਰ ਸੁਧਾਰ ਪਹਿਲੀਆਂ ਸਰਕਾਰਾਂ ਤੇ ਪੰਜਾਬ ਦੇ ਐਨ ਆਰ ਆਈ ਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਹੋਇਆ। ਪੰਜਾਬ ਵੀਹ ਸੌ ਬਾਈ ਤੇ ਵੀਹ ਸੌ ਤੇਈ ਵਿੱਚ ਵੀ ਨੈਸ਼ਨਲ ਸਰਵੇ 'ਚ ਪਹਿਲੇ ਸਥਾਨ ਤੇ ਆਇਆ ਸੀ। ਉਹ ਵੀ ਲਿਖਦੇ ਨੇ ਚਿੱਠੀ 'ਚ ਗਵਰਨਰ ਨੂੰ ਕਿ ਇੱਕ ਨਜਾਇਜ਼ ਕਬਜ਼ੇ ਸੰਬੰਧੀ ਕੇਸ ਵਿੱਚ ਇੱਕ ਇਹ ਨਹਿਰੀ ਵਿਭਾਗ ਦੀ ਜ਼ਮੀਨ ਤੇ ਨਜਾਇਜ਼ ਕਾਬਜ਼ ਹੋਏ ਲੋਕਾਂ ਨੂੰ ਭੜਕਾਉਂਦੇ ਹੋਏ ਕਹਿੰਦੇ ਨੇ ਕਿ ਕੀ ਨਹਿਰੀ ਵਿਭਾਗ ਸਿੱਖ ਧਰਮ ਦਾ ਪ੍ਰਚਾਰ ਵੀ ਨਹੀਂ ਕਰਨ ਦਿੰਦਾ, ਜਦ ਕਿ ਇਹਨਾਂ ਨੂੰ ਉਹ ਉਹਨਾਂ ਗਰੀਬ ਨਜਾਇਜ਼ ਕਬਜ਼ਾਕਾਰਾਂ ਲਈ ਉਚਿਤ ਥਾਵਾਂ ਦੇਣ ਦੀ ਸਿਫਾਰਸ਼ ਕਰਨੀ ਚਾਹੀਦੀ ਸੀ। ਦਸਵਾਂ ਉਹ ਲਿਖਦੇ ਨੇ ਗਵਰਨਰ ਨੂੰ ਲਿਖੇ ਚਿੱਠੀ ਦੇ ਵਿੱਚ ਜਾਂ ਸ਼ਿਕਾਇਤ ਦੇ ਵਿੱਚ ਕਿ ਉਪ ਚੋਣਾਂ ਦੌਰਾਨ ਵਿਰੋਧੀ ਪਾਰਟੀਆਂ ਨੂੰ ਨੋਟਿਸ ਜਾਰੀ ਕਰਕੇ ਸਰਕਾਰ ਪੱਖੀ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰਨ ਨੂੰ ਵੀ ਦੇਖਣ ਨੂੰ ਮਿਲ ਰਿਹਾ, ਜਿਸ ਨੂੰ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਕਿਹਾ ਕਿ ਜਸਬੀਰ ਸਿੰਘ ਗੜ੍ਹੀ ਵੱਲੋਂ ਆਪਣੇ ਅਹੁਦੇ ਦੀ ਨਿੱਜੀ ਅਤੇ ਰਾਜਸੀ ਹਿੱਤਾਂ ਲਈ ਦੁਰਵਰਤੋਂ ਕੀਤੀ ਜਾ ਰਹੀ ਹੈ, ਜਿਹੜਾ ਕਿ ਦਾ Punjab State Commission for Schedule Caste Act ਦੋ ਹਜ਼ਾਰ ਚਾਰ ਦੀ ਧਾਰਾ ਚਾਰ ਤਿੰਨ ਵਿੱਚ ਉਹ ਸਾਰੇ ਉਹਨਾਂ ਦੇ ਜਿਹੜੇ ਜਿਹੜੇ ਹੱਕ ਨੇ ਜਾਂ ਅਧਿਕਾਰ ਉਹ ਲਿਖੇ ਹੋਏ ਨੇ, ਪਰ ਇਹ ਉਲੰਘਣਾ ਲਗਾਤਾਰ ਕਰ ਰਹੇ, ਜਿਸ ਕਰਕੇ ਜਸਬੀਰ ਸਿੰਘ ਗੜ੍ਹੀ ਵੀ ਹੁਣ ਵਿਵਾਦਾਂ ਦੇ ਵਿੱਚ ਘਿਰ ਗਏ ਨੇ।
ਜਿਵੇਂ ਤੁਸੀਂ ਇਹ ਜਾਣਕਾਰੀ ਸਾਂਝੀ ਕੀਤੀ, ਤਾਂ ਹੁਣ ਕਹਿਣ ਦਾ ਭਾਵ ਹੈ ਕਿ ਇੱਕ ਪਾਸਿਓਂ ਪੰਜਾਬ ਦੇ ਜਿਹੜੇ ਚੋਣ ਮੁੱਖ ਅਧਿਕਾਰੀ ਨੇ ਉਸ ਵੱਲੋਂ ਪੱਤਰ ਆਉਣਾ ਔਰ ਦੂਸਰਾ ਰਾਜਪਾਲ ਤੱਕ ਇੱਕ ਆਰਟੀਆਈ ਐਕਟਿਵਿਸਟ ਵੱਲੋਂ ਸ਼ਿਕਾਇਤ ਕੀਤੀ ਗਈ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਜਾਂ ਤਾਂ ਉਹਨਾਂ ਨੂੰ ਪਿੱਛੇ ਹਟਣਾ ਪਏਗਾ ਜਾਂ ਕਿਸੇ ਸੰਵਿਧਾਨਕ ਤੌਰ ਦੇ ਉੱਤੇ ਕਿਸੇ ਮੁਸੀਬਤ ਵਿੱਚੋਂ ਵੀ ਲੰਘਣਾ ਪੈ ਸਕਦਾ।
ਬਿਲਕੁਲ, ਦੇਖੋ, ਹਰ ਇੱਕ ਦੇ ਆਪਣੇ ਅਧਿਕਾਰ ਨੇ। ਸ਼ਾਇਦ ਜਸਬੀਰ ਸਿੰਘ ਗੜ੍ਹੀ ਨੂੰ ਦੁਬਾਰਾ ਇੱਕ ਵਾਰ ਆਪਣੇ ਜਿਹੜੇ ਅਧਿਕਾਰ ਨੇ, ਜਿਹੜਾ ਆਰਟੀਕਲ ਜਿਹੜਾ ਕਿ Punjab State Schedule Caste Act ਆ ਦੋ ਹਜ਼ਾਰ ਚਾਰ, ਉਹ ਦੁਬਾਰਾ ਪੜ੍ਹ ਲੈਣਾ ਚਾਹੀਦਾ ਕਿ ਉਹਦੇ 'ਚ ਜਿਹੜਾ ਐਸਸੀ ਕਮਿਸ਼ਨ ਦੀਆਂ ਕੀ ਪਾਵਰਾਂ ਨੇ ਤੇ ਉਹ ਕੀ ਅਧਿਕਾਰ ਰੱਖਦੇ ਨੇ। ਪਰ ਜਿਵੇਂ ਸ਼ਿਕਾਇਤ ਵਿੱਚ ਲਿਖਿਆ ਗਿਆ ਕਿ ਉਹ ਆਪਣੇ ਨਿੱਜੀ ਹਿੱਤ ਤੇ ਰਾਜਸੀ ਹਿੱਤਾਂ ਦੀ ਪੂਰੀ ਕਰਨ ਲਈ ਉਸ ਐਕਟ ਦੀ ਜਿਹੜੀ ਉਲੰਘਣਾ ਕਰ ਰਹੇ ਨੇ। ਇਸ ਕਰਕੇ ਦੇਖਦੇ ਹਾਂ ਕਿ ਗਵਰਨਰ ਪੰਜਾਬ ਸਰਕਾਰ ਨੂੰ ਚਿੱਠੀ ਲਿਖ ਸਕਦੇ ਨੇ ਤੇ ਇਸ ਜਿਹੜਾ ਭਾਰਤੀ ਚੋਣ ਕਮਿਸ਼ਨ ਉਹਨਾਂ ਤੇ ਲਿਖ ਕੇ ਉਹਨਾਂ ਨੂੰ ਦੇ ਦਿੱਤਾ ਕਿ ਤੁਸੀਂ ਆਪਣੀ ਮਰਿਆਦਾ ਦੇ ਵਿੱਚ ਰਹੋ, ਨਾ ਕਿ ਸਾਡੇ ਕੰਮਾਂ ਵਿੱਚ ਦਖਲ ਦਿਓ।
ਤਮਾਮ ਜਾਣਕਾਰੀ ਸਾਂਝੀ ਕਰਨ ਲਈ ਬਹੁਤ ਸ਼ੁਕਰੀਆ ਜੀ।
ਧੰਨਵਾਦ।